ਸਾਡਿਆਂ ਪਰਾਂ ਤੇ ਸਿੱਖੀ ਉਡਣਾ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡਿਆਂ ਪਰਾਂ ਤੇ ਸਿੱਖੀ ਉਡਣਾ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਜਾਂ ਫਿਰ ਦੋਸਤੋ, ਤੁਸੀਂ ਉਹ ਗੀਤ ਵੀ ਸੁਣਿਆ ਹੋਣਾ ਜਿਸ ਨੂੰ ਮਨਮੋਹਨ ਵਾਰਿਸ ਨੇ ਗਾਇਆ ਹੈ, ਕੱਲੀ ਬਹਿ ਕੇ ਸੋਚੀਂ ਨੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਜਾਂ ਫਿਰ ਗੁਰਦਾਸ ਮਾਨ ਨੇ ਇੱਕ ਗੀਤ ਜੋ ਬਾ ਕਮਾਲ ਗਾਇਆ ਹੈ, ਕਦੇ ਮਿਲਿਆ ਵੀ ਕਰ ਸਿੱਧੇ ਮੂੰਹ ਸੱਜਣਾ। ਜਾਂ ਫਿਰ ਕੰਠ ਕਲੇਰ ਦਾ ਗੀਤ, ਤੁਸੀਂ ਵਸੋ ਤੁਸੀਂ ਵਸੋ। ਜਾਂ ਫਿਰ ਕਮਲ ਹੀਰ ਦਾ ਗੀਤ, ਜਿੰਦੇ ਨਹੀਂ ਜਿੰਦੇ। ਔਰ ਇਹਨਾਂ ਤੋਂ ਇਲਾਵਾ ਜਸਵੀਰ ਜੱਸੀ ਦਾ ਛੱਲਾ। ਸਰਦੂਲ ਸਿਕੰਦਰ ਨੇ ਬਾਕਮਾਲ ਗੀਤ ਗਾਇਆ ਸੀ, ਸਾਡਿਆਂ ਪਰਾਂ ਤੇ ਸਿੱਖੀ ਉੱਡਣਾ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਦੋਸਤੋ, ਇਹ ਗੀਤ ਮੈਂ ਕਿਉਂ ਦੱਸੇ ਨੇ, ਇਸ ਬਾਰੇ ਅੱਜ ਪੂਰੀ ਜਾਣਕਾਰੀ ਦਵਾਂਗਾ, ਕਿਵੇਂ ਇਹ ਗੀਤ ਸਾਡੇ ਦਿਲਾਂ ਦੀ ਸਾਂਝ ਬਣੇ ਨੇ, ਇਹਨਾਂ ਗੀਤਾਂ ਨੂੰ ਕਿੰਨਾ ਪਿਆਰ ਦਿੱਤਾ ਆਪਾਂ, ਕਿੰਨਾ ਸਤਿਕਾਰ ਦਿੱਤਾ ਆਪਾਂ। ਅੱਜ ਵੀ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੀਤ ਨੇ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਹੁਣ ਮੈਂ ਇਹਨਾਂ ਗੀਤਾਂ ਦੀ ਲਿਖਤ ਬਾਰੇ ਗੱਲ ਕਰਨ ਜਾ ਰਿਹਾ ਕਿ ਅਸਲ ਵਿੱਚ ਉਹ ਸ਼ਖਸੀਅਤ ਕਿਹੜੀ ਹੈ ਜਿਨ੍ਹਾਂ ਨੇ ਇਹਨਾਂ ਗੀਤਾਂ ਨੂੰ ਆਪਣੀ ਕਲਮ ਦੇ ਨਾਲ ਕਾਗਜ਼ ਦੇ ਉੱਪਰ ਮੋਤੀਆਂ ਦੀ ਤਰ੍ਹਾਂ ਪਰੋਇਆ ਔਰ ਪਬਲਿਕ ਦੇ ਹਵਾਲੇ ਕਰ ਦਿੱਤਾ ਹੈ। ਜੀ ਹਾਂ, ਮੇਰੀ ਮੁਰਾਦ ਬਹੁਤ ਹੀ ਪਿਆਰੇ ਲੇਖਕ ਜਸਵੀਰ ਗੁਣਾਚੌਰੀਆ ਜੀ ਤੋਂ ਹੈ। ਜਸਵੀਰ ਗੁਣਾਚੌਰੀਆ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਬਾ ਕਮਾਲ ਲਿਖਦੇ ਨੇ, ਬਹੁਤ ਖੂਬਸੂਰਤ ਲਿਖਦੇ ਨੇ। ਔਰ ਜੇ ਮੈਂ ਕਹਾਂ ਕਿ ਉਹਨਾਂ ਦੇ 500 ਦੇ ਕਰੀਬ ਜਿਹੜੇ ਗੀਤ ਹੈ ਗੁਣਾਚੌਰੀਆ ਸਾਹਿਬ ਦੇ, ਉਹ ਰਿਕਾਰਡ ਹੋ ਚੁੱਕੇ ਨੇ। ਔਰ ਤੁਸੀਂ ਦੇਖੋ ਕਿ ਬਾਕਮਾਲ ਗੀਤ ਨੇ। ਇਹਨਾਂ ਦੇ ਗੀਤਾਂ ਦੇ ਵਿੱਚ ਰਿਸ਼ਤਿਆਂ ਨੂੰ ਬੜੀ ਇੰਪੋਰਟੈਂਸ ਦਿੱਤੀ ਗਈ ਹੈ। ਇਹਨਾਂ ਦੇ ਗੀਤਾਂ ਦੇ ਵਿੱਚ ਪਿਆਰ ਮੁਹੱਬਤ ਦਾ ਪੂਰਾ ਸਤਿਕਾਰ ਹੈ। ਇਹਨਾਂ ਦੇ ਗੀਤਾਂ ਦੇ ਵਿੱਚ ਮਤਲਬ ਕਿਤੇ ਨਾ ਕਿਤੇ ਜਦੋਂ ਸੋਚ ਬੰਦੇ ਦੀ ਜਿਹੜੀ ਇਕਾਂਤਮਈ ਰੂਪ ਵਿੱਚ ਕਿਸੇ ਨੂੰ ਨਜ਼ਰ ਆਵੇ ਤਾਂ ਉਮਰ ਦੇ ਤਕਾਜ਼ੇ ਦੇ ਮੁਤਾਬਕ ਉਹ ਕਿਸ ਤਰ੍ਹਾਂ ਦਾ ਸੋਚਦੇ ਹੋਣਗੇ, ਉਹ ਸਾਰਾ ਹੀ ਜਸਵੀਰ ਗੁਣਾਚੌਰੀਆ, ਜੋ ਕਿ ਇੱਕ ਬਾਕਮਾਲ ਗੀਤਕਾਰ ਨੇ, ਜਿਨ੍ਹਾਂ ਦੇ ਗੀਤਾਂ ਨੂੰ ਮੈਂ ਬਹੁਤ ਵਾਰ ਸੁਣਿਆ। ਬਹੁਤ ਸੋਹਣੀ ਕਲਮ ਹੈ, ਬਹੁਤ ਵਧੀਆ ਅੱਖਰਾਂ ਦਾ ਸੁਮੇਲ ਪੈਦਾ ਕਰਦੇ ਨੇ। ਅੱਜ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਮੈਂ ਤੁਹਾਡੇ ਨਾਲ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਉਹ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਜਸਵੀਰ ਗੁਣਾਚੌਰੀਆ ਜ਼ਿਲ੍ਹਾ ਨਵਾਂ ਸ਼ਹਿਰ ਦਾ ਜੰਪਲ ਹੈ ਔਰ ਪਿੰਡ ਹੈ ਗੁਣਾਚੌਰ। ਉਹ ਪਿੰਡ ਹੈ ਜਿਸ ਪਿੰਡ ਦੇ ਵਿੱਚ ਜੰਮੇ, ਵੱਡੇ ਹੋਏ, ਬਚਪਨ ਦੇ ਸਾਥੀਆਂ ਨਾਲ ਖੇਡੇ, ਸਕੂਲ ਗਏ, ਮਾਤਾ ਪਿਤਾ ਦੀ ਉਂਗਲੀ ਪਕੜ ਕੇ ਉਹਨਾਂ ਨੇ ਤੁਰਨਾ ਸਿੱਖਿਆ। ਇਹ ਪਿੰਡ ਗੁਣਾਚੌਰ ਦੇ ਵਿੱਚ ਹੀ ਸਾਰਾ ਕੁਝ ਹੋਇਆ ਹੈ। ਜਦੋਂ ਜਸਵੀਰ ਗੁਣਾਚੌਰੀਏ ਜੀ ਦਾ ਕਿਤੇ ਨਾਮ ਆਉਂਦਾ ਹੈ ਤਾਂ ਸੱਚਮੁੱਚ ਉਸ ਪਿੰਡ ਦਾ ਨਾਮ ਜਿਹੜਾ ਹੈ ਗੁਣਾਚੌਰ, ਉਹ ਉਸ ਨੂੰ ਯਾਦ ਕੀਤਾ ਜਾਂਦਾ ਹੈ। ਔਰ ਲੋਕ ਵੀ ਕਹਿੰਦੇ ਨੇ ਕਿ ਜਿਸ ਸ਼ਖਸ ਨੇ ਗੀਤ ਲਿਖਿਆ ਹੈ, ਇਹ ਸਾਡੇ ਪਿੰਡ ਦਾ ਹੈ। ਔਰ ਬਹੁਤ ਸਾਰੇ ਇਹ ਵੀ ਕਹਿੰਦੇ ਹੋਣਗੇ ਕਿ ਗੁਣਾਚੌਰੀਆ, ਜਸਵੀਰ ਗੁਣਾਚੌਰੀਆ ਜਿਹੜਾ ਲੇਖਕ ਹੈ, ਉਹਦਾ ਮੈਂ ਦੋਸਤ ਹਾਂ, ਅਸੀਂ ਬਚਪਨ ਦੇ ਹੀ ਇਕੱਠੇ ਦੋਸਤ ਹਾਂ ਔਰ ਬਚਪਨ 'ਚ ਅਸੀਂ ਖੇਡਦੇ ਰਹੇ ਹਾਂ। ਜ਼ਿਲ੍ਹਾ ਨਵਾਂ ਸ਼ਹਿਰ, ਨਵਾਂ ਸ਼ਹਿਰ 'ਚ ਪਿੰਡ ਪੈਂਦਾ ਹੈ। ਕਦੇ ਆਉਂਦੇ ਜਾਂਦੇ ਇਸ ਪਿੰਡ ਦੇ ਵਿੱਚ ਤੁਸੀਂ ਜ਼ਰੂਰ ਜਸਵੀਰ ਜੀ ਬਾਰੇ ਪਤਾ ਕਰ ਸਕਦੇ ਹੋ। ਔਰ ਦੋਸਤੋ, ਪਰ ਰੋਜ਼ੀ ਰੋਟੀ ਦੀ ਤਲਾਸ਼ ਵਾਸਤੇ ਕਈ ਵਾਰ ਆਪਾਂ ਨੂੰ ਸੱਤ ਸਮੁੰਦਰੋਂ ਪਾਰ ਜਾਣਾ ਪੈਂਦਾ ਹੈ। ਜਸਵੀਰ ਗੁਣਾਚੌਰੀਆ ਜੀ ਬਾਰੇ ਇਹ ਵੀ ਪਤਾ ਲੱਗਾ ਕਿ ਅੱਜ ਕੱਲ੍ਹ ਉਹ ਪਿੰਡ ਦੇ ਵਿੱਚ ਨਹੀਂ ਬਲਕਿ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਜਸਵੀਰ ਗੁਣਾਚੌਰੀਏ ਜੀ ਦਾ ਅਸਲੀ ਨਾਮ ਜਿਹੜਾ ਜਸਵੀਰ ਸਿੰਘ ਰਾਏ ਸੀ, ਲੇਕਿਨ ਉਸ ਮਿੱਟੀ ਨੂੰ ਸਲਾਮ ਕਰਦੇ ਹੋਏ, ਉਸ ਮਿੱਟੀ ਨੂੰ ਚੁੰਮਦੇ ਹੋਏ, ਜਿਸ ਮਿੱਟੀ ਦੇ ਉੱਪਰ, ਜਿਸ ਧਰਤੀ ਦੇ ਉੱਪਰ ਉਹਨਾਂ ਨੇ ਆਪਣਾ ਬਚਪਨ ਹੰਢਾਇਆ ਹੈ, ਆਪਣੇ ਸਾਥੀਆਂ ਨਾਲ ਖੇਲ ਕੁੱਦ ਕੇ ਵੱਡੇ ਹੋਏ ਨੇ, ਮਾਤਾ ਪਿਤਾ ਦੀ ਉਂਗਲੀ ਪਕੜ ਕੇ ਲੋਕਾਂ 'ਚ ਵਿਚਰਨਾ ਸਿੱਖਿਆ ਹੈ, ਸਕੂਲ ਵਿੱਚ ਜਾ ਕੇ ਐਜੂਕੇਸ਼ਨ ਪ੍ਰਾਪਤ ਕੀਤੀ ਉਹਨਾਂ ਅਧਿਆਪਕਾਂ ਤੋਂ ਜਿਨ੍ਹਾਂ ਅਧਿਆਪਕਾਂ ਨੇ ਊੜਾ ਪਾਉਣਾ ਸਿਖਾਇਆ। ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦੇਣੀ ਚਾਹੁੰਦੇ ਹਾਂ, ਕਿਉਂਕਿ ਕਿਸੇ ਵੀ ਤਰ੍ਹਾਂ ਆਰੰਭ ਤਾਂ ਊੜੇ ਤੋਂ ਹੀ ਹੁੰਦੀ ਹੈ। ਜਦੋਂ ਆਪਾਂ ਐਜੂਕੇਸ਼ਨ ਪੰਜਾਬੀ ਸਿੱਖਦੇ ਹਾਂ ਤਾਂ ਊੜਾ ਹੀ ਇੱਕ ਅਜਿਹਾ ਸ਼ਬਦ ਹੈ, ਸਭ ਤੋਂ ਪਹਿਲਾਂ ਉਸ ਨੂੰ ਯਾਦ ਕੀਤਾ ਜਾਂਦਾ ਹੈ। ਸੋ ਜਸਵੀਰ ਸਿੰਘ ਰਾਏ ਇਹਨਾਂ ਦਾ ਅਸਲੀ ਨਾਮ ਸੀ। ਔਰ ਜਦੋਂ ਹੌਲੀ ਹੌਲੀ ਦੇਖੋ ਲਿਖਣ ਦਾ ਜਿਹੜਾ ਹੈ, ਬਹੁਤ ਸਾਰੇ ਲੇਖਕਾਂ ਦੇ ਨਾਲ ਪਰਸਨਲੀ ਗੱਲਬਾਤ ਹੁੰਦੀ ਹੈ ਕਿ ਇਹ ਬਚਪਨ ਤੋਂ ਹੀ ਕਿਤੇ ਨਾ ਕਿਤੇ ਜੁੜਿਆ ਹੁੰਦਾ ਸਿਲਸਿਲਾ ਹੈ। ਬਚਪਨ ਤੋਂ ਹੀ ਛੋਟੀਆਂ-ਛੋਟੀਆਂ ਕਵਿਤਾਵਾਂ ਲਿਖ ਕੇ ਬਾਲ ਸਭਾ ਦੇ ਵਿੱਚ ਬੋਲਣੀਆਂ ਔਰ ਜਾਂ ਕਿਸੇ ਗੱਲ ਨੂੰ ਲੈ ਕੇ ਕੋਈ ਗੱਲਬਾਤ ਕਰ ਲੈਣੀ, ਇਹ ਸਾਰੇ ਗੁਣ ਜਿਹੜੇ ਨੇ ਇਹ ਅਕਾਲ ਪੁਰਖ ਵੱਲੋਂ ਬਚਪਨ ਤੋਂ ਹੀ ਰੱਖੇ ਗਏ ਨੇ। ਸੋ ਜਦੋਂ ਜਸਵੀਰ ਸਿੰਘ ਰਾਏ ਨੇ ਰਾਈਟਿੰਗ ਦੇ ਖੇਤਰ ਦੇ ਵਿੱਚ, ਲਿਖਤ ਦੇ ਖੇਤਰ ਵਿੱਚ ਆਪਣਾ ਨਾਮ ਕਮਾਇਆ ਤੇ ਇਹਨਾਂ ਨੇ ਸਿੰਘ ਰਾਏ ਦੀ ਜਗ੍ਹਾ ਗੁਣਾਚੌਰ ਜਿਹੜਾ ਸ਼ਬਦ ਸੀ, ਜਸਵੀਰ ਗੁਣਾਚੌਰੀਆ ਇਹ ਸ਼ਬਦ ਰੱਖਿਆ ਗਿਆ। ਅਸਲ ਵਿੱਚ ਕਿਸੇ ਵੀ ਚੀਜ਼ ਦੀ ਜਿਹੜੀ ਚੇਟਕ ਆ ਨਾ, ਉਹ ਦੂਸਰਿਆਂ ਨੂੰ ਦੇਖ ਕੇ ਹੀ ਲੱਗਦੀ ਹੈ। ਕਿਸੇ ਨੂੰ ਗਾਉਣ ਦਾ ਸ਼ੌਕ ਹੁੰਦਾ ਹੈ, ਕਿਸੇ ਨੂੰ ਲਿਖਣ ਦਾ ਸ਼ੌਕ ਹੁੰਦਾ ਹੈ, ਕਿਸੇ ਨੂੰ ਮਿਊਜ਼ਿਕ ਦੇਣ ਦਾ ਸ਼ੌਕ ਹੁੰਦਾ ਹੈ, ਕਿਸੇ ਨੂੰ ਐਕਟਿੰਗ ਦਾ, ਡਾਇਰੈਕਸ਼ਨ ਦਾ। ਮਤਲਬ ਜ਼ਿੰਦਗੀ ਦੇ ਵਿੱਚ ਕੁਝ ਵੀ ਆਪਾਂ ਕਰਦੇ ਹਾਂ ਜੋ ਸਾਡੀ ਰੋਜ਼ੀ ਰੋਟੀ ਦਾ ਸਾਧਨ ਬਣਦੇ ਨੇ, ਜੋ ਸਾਡੇ ਪਰਿਵਾਰ ਨੂੰ ਪਾਲਦੇ ਨੇ, ਉਹ ਕਿਸੇ ਦੂਸਰੇ ਨੂੰ ਚੇਟਕ, ਕਿਸੇ ਦੂਸਰੇ ਨੂੰ ਵੇਖ ਕੇ ਹੀ ਚੇਟਕ ਜਿਹੜੀ ਹੈ ਉਹ ਲੱਗਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਗੀਤ ਲਿਖਣ ਦੀ ਚੇਟਕ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਔਰ ਦੀਦਾਰ ਸੰਧੂ, ਮੁਹੰਮਦ ਸਦੀਕ ਤੋਂ ਹੋਰ ਵੀ ਬਹੁਤ ਸਾਰੇ ਸੀਨੀਅਰ ਆਰਟਿਸਟ ਨੇ ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਗੀਤ ਲਿਖਣੇ ਸ਼ੁਰੂ ਕੀਤੇ ਨੇ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਬਹੁਤ ਸਾਰੇ ਨਵੇਂ ਸਿੰਗਰਾਂ ਨੇ ਗਾਇਆ ਹੈ ਔਰ ਬਹੁਤ ਸਾਰੇ ਨਾਮਵਰ ਜਿਹੜੇ ਸਿੰਗਰ ਨੇ, ਜਿਹੜੇ ਕਿ ਆਪਣੀ ਗਾਇਕੀ ਦਾ ਲੋਹਾ ਮਨਵਾਉਂਦੇ ਨੇ, ਔਰ ਉਹਨਾਂ ਦੇ ਵਿੱਚੋਂ ਗੁਰਦਾਸ ਮਾਨ ਜੀ ਨੇ, ਸਰਦੂਲ ਸਿਕੰਦਰ ਸਾਹਿਬ ਨੇ, ਸੁਰਿੰਦਰ ਛਿੰਦਾ, ਮਨਮੋਹਨ ਵਾਰਿਸ, ਕਮਲ ਹੀਰ, ਜਸਵੀਰ ਜੱਸੀ, ਫਿਰੋਜ਼ ਖਾਂ ਤੇ ਹੋਰ ਬਹੁਤ ਸਾਰੇ ਨਵੇਂ ਗਾਇਕ ਜਿਨ੍ਹਾਂ ਵਿੱਚ ਲੈਂਬਰ ਹੈ, ਨੂਰਾਂ ਸਿਸਟਰਜ਼ ਹੈ, ਰੌਸ਼ਨ ਪ੍ਰਿੰਸ ਹੈ, ਔਰ ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਗੀਤ ਇਹਨਾਂ ਦੇ ਗਾਏ ਨੇ। ਹੁਣ ਤੁਸੀਂ ਆਪ ਦੱਸੋ ਕਿ ਇਸ ਸ਼ਖਸ ਦੀ ਕਲਮ ਦੇ ਵਿੱਚ ਕਿੰਨਾ ਰਸ ਹੋਏਗਾ, ਕਿੰਨੀ ਮਿਠਾਸ ਹੋਏਗੀ, ਕਿੰਨਾ ਪਿਆਰ, ਕਿੰਨਾ ਮੁਹੱਬਤ ਤੇ ਕਿੰਨੇ ਸਤਿਕਾਰ ਦੇ ਨਾਲ ਇਹ ਪੰਜਾਬੀ ਜ਼ੁਬਾਨ ਦੀ ਸੇਵਾ ਕਰਦੇ ਨੇ। ਕੈਨੇਡਾ ਦੇ ਵਿੱਚ ਰਹਿ ਕੇ ਵੀ ਬਹੁਤ ਸਾਰੇ ਹਾਲਾਤਾਂ ਨੂੰ ਲੈ ਕੇ ਇਹਨਾਂ ਨੇ ਗੀਤ ਲਿਖੇ ਨੇ। ਸੋ POSU-NAMA ਚੈਨਲ ਦੇ ਵੱਲੋਂ ਅਸੀਂ ਜਸਵੀਰ ਗੁਣਾਚੌਰੀਆ ਜੀ ਦੀ ਲਿਖਤ ਨੂੰ ਸੈਲੂਟ ਕਰਦੇ ਹਾਂ, ਸਲਾਮ ਕਰਦੇ ਹਾਂ ਔਰ ਖਾਸ ਕਰਕੇ ਜਸਵੀਰ ਗੁਣਾਚੌਰੀਆ ਜੀ, ਤੁਸੀਂ ਬਹੁਤ ਬਾਕਮਾਲ ਲਿਖਦੇ ਹੋ ਔਰ ਤੁਹਾਡੇ ਗੀਤਾਂ ਨੂੰ ਬੜੇ ਬੜੇ ਸਿੰਗਰਾਂ ਨੇ ਗਾਇਆ ਹੈ, ਜਿਨ੍ਹਾਂ ਨੂੰ ਅਸੀਂ ਵੇਖਣ ਲਈ ਤਰਸਦੇ ਹਾਂ। ਉਹਨਾਂ ਸਿੰਗਰਾਂ ਨੇ ਤੁਹਾਡੇ ਗੀਤਾਂ ਨੂੰ ਆਵਾਜ਼ ਦਿੱਤੀ ਹੈ, ਬੜਾ ਅੱਛਾ ਲੱਗਦਾ ਹੈ। ਔਰ ਤੁਸੀਂ ਆਖਰ ਵਿੱਚ ਇਹ ਕਹਾਂਗਾ ਕਿ ਤੁਸੀਂ ਮਤਲਬ ਇਸੇ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਦੀ ਗੀਤਾਂ ਰਾਹੀਂ ਸੇਵਾ ਕਰਦੇ ਰਹੋ ਔਰ ਅਸੀਂ ਤੁਹਾਡੇ ਲਿਖੇ ਹੋਏ ਗੀਤਾਂ ਦਾ ਆਨੰਦ ਮਾਣਦੇ ਰਹੀਏ। POSU-NAMA ਚੈਨਲ ਤੇ ਤੁਹਾਡੇ ਇਤਿਹਾਸ ਨੂੰ, ਜਸਵੀਰ ਗੁਣਾਚੌਰੀਆ ਜੀ ਦੇ ਇਤਿਹਾਸ ਨੂੰ ਦੱਸਦਿਆਂ, ਉਹਨਾਂ ਦੀ ਬੈਕਗ੍ਰਾਉਂਡ ਬਾਰੇ ਦੱਸਦਿਆਂ, ਜੇ ਕੋਈ ਗਲਤੀ ਹੋਈ ਹੈ ਤਾਂ ਉਹਦੇ ਲਈ ਮਾਫੀ ਚਾਹੁੰਦਾ ਹਾਂ। POSU-NAMA ਚੈਨਲ ਦੇ ਉੱਪਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਰ ਲੇਖਕ, ਹਰ ਗਾਇਕ ਔਰ ਹਰ ਪਰਸਨੈਲਿਟੀ ਜਿਸ ਨੇ ਸਮਾਜ ਲਈ ਕੁਝ ਨਾ ਕੁਝ ਕੀਤਾ ਹੋਵੇ, ਉਹਨਾਂ ਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ, ਆਖਰਕਾਰ ਕਿੱਥੇ ਜਾ ਕੇ ਨਿਬੜੇ ਨੇ, ਉਹਨਾਂ ਬਾਰੇ ਦੱਸਣ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।